ਹੈਲੋ, ਹਾਂਜੀ, Property Lover channel ਦੇਖ ਰਹੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟੀ ਕੋਟੀ ਪ੍ਰਣਾਮ, ਆਦਾਬ, ਨਮਸਤੇ, ਸਤਿ ਸ੍ਰੀ ਅਕਾਲ। ਕਿੱਦਾਂ ਜੀ ਸਾਰੇ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਵੀ ਕੋਠੀ ਜਾਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਮੈਂ ਤੁਹਾਡੇ ਲਈ ਮਕਾਨ ਲੈ ਕੇ ਆਇਆ ਵਾਂ ਦੋ ਵਿਸਵੇ ਦੇ ਵਿੱਚ, 2 ਵਿਸਵੇ 100 ਗਜ, ਠੀਕ ਹੈ ਜੀ। ਤੇ ਮੰਨ ਲਓ 3.25 ਮਰਲੇ ਬਣਦੇ ਆ। ਇਹ ਹੈ ਜੀ ਮਕਾਨ ਜਿਹੜਾ ਵਿਕਣ ਦੇ ਲਈ ਆਪਣੇ ਕੋਲੇ ਆਇਆ ਵਾ। ਲੋਕੇਸ਼ਨ ਹੈ, ਹਨਾ, ਲੋਕੇਸ਼ਨ ਬਹੁਤ ਸੋਹਣੀ ਆ। ਪੁਰਾਣਾ ਯਾਨੀ ਕਿ ਮਕਾਨ ਓਲਡ ਹੈ, ਦੇਖ ਸਕਦੇ ਹੋ ਤੁਸੀਂ, ਪਰ ਲੋਕੇਸ਼ਨ ਆ ਨਾ ਜਿਹੜੀ ਬਹੁਤ ਸੋਹਣੀ ਹੈ। ਦੇਖੋ ਗੇਟਡ ਤੇ ਇਹ ਮਹਿੰਗਾ ਏਰੀਆ। ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ, ਜਗਰਾਉਂ ਸ਼ਹਿਰ ਤੋਂ ਜਿਹੜੀ ਇਹ ਪ੍ਰਾਪਰਟੀ ਮੈਂ ਤੁਹਾਡੇ ਲਈ ਲੈ ਕੇ ਆਇਆ, ਜਗਰਾਉਂ ਸ਼ਹਿਰ ਤੋਂ, ਲੁਧਿਆਣਾ ਤੋਂ 40-45 ਕਿਲੋਮੀਟਰ ਦੀ ਦੂਰੀ ਤੇ। ਤੇ ਹਰ ਵਾਰ ਮੈਂ ਤੁਹਾਡੇ ਲਈ ਇੱਥੋਂ ਹੀ ਵੀਡੀਓ ਲੈ ਕੇ ਆਉਂਦਾ ਹੁੰਦਾ। ਰੋਡ ਹੈ ਜਿਹੜਾ ਮੂਹਰੇ 35-40 ਫੁੱਟ ਹੈਗਾ, ਇੰਟਰਲੋਕ ਲੱਗੀ ਹੋਈ ਆ, ਠੀਕ ਹੈ, ਵਧੀਆ ਏਰੀਆ। ਚਲੋ ਹੁਣ ਆਪਾਂ ਘਰ ਦਿਖਾਉਂਦੇ ਆ ਮੈਂ ਤੁਹਾਨੂੰ ਘਰ ਕਿੱਦਾਂ ਦਾ ਅੰਦਰੋਂ। ਰੇਟ ਹੈ ਜਿਹੜਾ ਇਹਦਾ ਬਿਲਕੁਲ ਜਾਇਜ਼ ਬੋਲੂੰਗਾ, ਠੀਕ ਹੈ, ਵੇਚਣ ਵਾਲਾ ਰੇਟ ਆ। ਜਿਹੜੇ ਵੀਰ ਜਗਰਾਉਂ ਸ਼ਹਿਰ ਦੇ ਵਿੱਚ ਮਕਾਨ ਲੈਣਾ ਚਾਹੁੰਦੇ ਨੇ 20 ਤੋਂ 25 ਲੱਖ ਦੀ ਰੇਂਜ ਦੇ ਵਿੱਚ, ਉਹ ਇਹ ਵੀਡੀਓ ਜ਼ਰੂਰ ਦੇਖਣ, ਠੀਕ ਹੈ ਜੀ। ਖਾਸ ਕਰਕੇ ਮੁਲਾਜ਼ਮ ਵੀਰ, ਜਿਹੜੇ ਫੌਜੀ ਵੀਰ ਨੇ ਬਾਹਰ ਰਹਿੰਦੇ ਨੇ, ਉਹਨਾਂ ਦੀਆਂ ਫੈਮਲੀਆਂ ਇਕੱਲੀਆਂ ਰਹਿੰਦੀਆਂ ਨੇ, ਤੇ ਉਹਨਾਂ ਦੇ ਲਈ ਇਹ ਮਕਾਨ ਬਹੁਤ ਹੀ ਬੈਸਟ ਰਹਿਣ ਵਾਲਾ ਵਾ। ਚਲੋ ਜੀ ਚੱਲਦੇ ਆ। ਇਹ ਮਕਾਨ 2 ਵਿਸਵੇ ਦੇ ਵਿੱਚ 100 ਗਜ 'ਚ ਆ, ਫਰੰਟ ਜਿਹੜਾ ਇਹਦਾ 20 ਆ, ਲੰਬਾਈ 40-45 ਹੈਗੀ ਆ, ਠੀਕ ਹੈ ਜੀ। ਮੇਨ ਐਂਟਰਸ ਹੈ ਇਹ, ਮੇਨ ਐਂਟਰੀ ਜਿਹੜੀ ਹੈਗੀ ਹੈ ਜੀ 8 ਫੁੱਟ ਦੀ, ਆਇਰਨ ਦਾ ਗੇਟ ਲੱਗਿਆ ਹੋਇਆ ਵਾ। ਗੱਡੀ ਯਾਨੀ ਕਿ ਇੱਥੇ ਤੁਸੀਂ ਛੋਟੀ ਗੱਡੀ ਲਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਮੰਨ ਲਓ ਆਲਟੋ, ਜੈਨ ਤੇ ਹੋਰ ਵੀ ਆਪਦੀ ਜਿਵੇਂ ਵੀ ਆ ਕੇ ਸਪੇਸ ਦੇਖ ਲਿਓ ਹੈਗੀ ਆ ਜਿਹੜੀ ਇਹਦੀ ਸਪੇਸ 13-14 ਫੁੱਟ ਲੰਬੀ ਹੈਗੀ ਆ ਸਪੇਸ, ਠੀਕ ਹੈ ਜੀ। ਮੇਨ ਪੋਰਚ ਦੀ ਸਟੇਅਰ ਨੇ ਉੱਪਰ, ਉੱਪਰ ਵੀ ਜਿਹੜਾ ਇਹਨਾਂ ਨੇ ਸਿੰਪਲ ਜੇ ਕਮਰੇ ਬਣੇ ਹੋਏ ਨੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ, ਅਨਕੰਪਲੀਟ ਹੈ। ਨੀਚੇ ਜਿਹੜਾ ਕੁਛ ਬਣਿਆ ਉਹ ਮੈਂ ਤੁਹਾਨੂੰ ਦਿਖਾਉਣਾ ਵਾ। ਲੈਫਟ ਸਾਈਡ ਇੱਕ ਟਾਇਲਟ ਬਾਥਰੂਮ ਮਿਲ ਜੂ ਤੁਹਾਨੂੰ, ਠੀਕ ਹੈ ਜੀ। ਸਾਰਾ ਦੇਖ ਲਓ, ਵਾਲ ਟਾਇਲ ਜਿਹੜੀ ਕੰਧਾਂ ਤੇ ਲੱਗੀ ਹੋਈ ਹੈ 4 ਤੋਂ 5 ਫੁੱਟ ਦੀ ਉਚਾਈ ਤੱਕ। ਨੀਚੇ ਜਿਹੜਾ ਮਾਰਬਲ ਦੀ ਟੁਕੜੀ ਦਾ ਡਿਜ਼ਾਈਨ ਦੇਖ ਸਕਦੇ ਹੋ। ਮੇਨ ਐਂਟਰਸ ਆ ਗਈ ਹੈ, ਠੀਕ ਹੈ ਜੀ, ਜਿਹਦੀ ਸਪੇਸ ਹੈਗੀ ਹੈ 4 ਬਾਈ 7 ਦੀ। ਤੇ ਇਹ ਆ ਗਿਆ ਜੀ ਲੌਬੀ ਏਰੀਆ, ਠੀਕ ਹੈ। ਕਲਰ ਪੇਂਟ ਸਾਰਾ ਬਹੁਤ ਸੋਹਣਾ ਕੀਤਾ ਹੋਇਆ। ਛੱਤ ਵੀ ਦੇਖ ਲਓ, ਛੱਤ ਵੀ ਕਲਰ ਹੋਈ ਹੋਈ ਆ ਸਾਰੀ, ਠੀਕ ਹੈ ਜੀ। ਕਲਰ ਪੇਂਟ ਬਹੁਤ ਸੋਹਣਾ ਵਾ। ਦੋ ਬੈੱਡਰੂਮ ਹੈ ਇਹਦੇ ਵਿੱਚ, ਕਿਚਨ ਆ ਗਈ, ਕਿਚਨ ਆ ਗਈ ਤੇ ਇੱਕ ਇੱਥੇ ਆ ਗਿਆ ਜੀ ਡਰਾਇੰਗ ਰੂਮ। ਲਾਈਟ ਔਨ ਕਰ ਦਿਓ ਜੀ, ਲਾਈਟ ਔਨ ਕਰ ਦਿਓ, ਠੀਕ ਹੈ ਜੀ। ਇਹ ਆ ਗਿਆ ਜੀ ਡਰਾਇੰਗ ਰੂਮ। ਐਂਟਰੀ ਦੇ ਲੈਫਟ ਸਾਈਡ ਤੁਹਾਨੂੰ ਡਰਾਇੰਗ ਰੂਮ ਮਿਲੂਗਾ। ਆ ਗਈ ਐਂਟਰੀ, ਐਂਟਰੀ ਦੇ ਨਾਲ ਹੀ ਤੁਹਾਨੂੰ ਡਰਾਇੰਗ ਰੂਮ ਮਿਲ ਜਾਣਾ, ਜਿਹਦੀ ਸਪੇਸ ਹੈਗੀ ਆ 12 ਬਾਈ 12, ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ ਸਾਫ ਸੁਥਰਾ। ਆ LED panel ਆ, ਇਹ ਵੀ ਅਟੈਚ ਆ, ਸਾਰਾ ਵੁਡਨ ਦਾ ਵਰਕ ਹੈ, ਵਧੀਆ ਹੋਇਆ ਹੋਇਆ। ਠੀਕ ਹੈ ਜੀ। ਤੇ ਬਾਕੀ ਸਮਾਨ ਤਾਂ ਨਹੀਂ ਹੈ ਨਾ ਜੀ ਵਿੱਚ ਉਦਾਂ ਫਰਨੀਚਰ?
ਨਹੀਂ, ਜੇ ਲੈਣਾ ਹੋਇਆ ਤਾਂ ਲੈ ਵੀ ਸਕਦੇ ਹੋ, ਜੇ ਅਗਰ ਸੋਫਾ ਪਸੰਦ ਹੈ ਤਾਂ।
ਠੀਕ, ਸੋਫਾ ਆਪ ਬਣਾਇਆ?
ਸੋਫਾ ਅਸੀਂ ਆਪ ਹੀ ਬਣਾਇਆ ਘਰੇ। ਹਾਂ, ਇਹਨਾਂ ਨੇ ਬਣਾਇਆ।
ਠੀਕ ਹੈ। ਸੋਫਾ ਕਹਿੰਦੇ ਜੀ ਆਪ ਲੱਕੜੀ ਦਾ ਕੰਮ ਕਰਦੇ ਹੋ ਹਨਾ ਤੁਸੀਂ? ਹਾਂ, ਠੀਕ ਹੈ, ਠੀਕ ਹੈ, ਓਕੇ ਓਕੇ, ਠੀਕ ਹੈ।
ਹਾਂ, ਆਹ ਦੇਖੋ ਬਾਕਸ ਵਾਲੇ ਆ।
ਬਾਕਸ ਵਾਲੇ ਸੋਫੇ ਆ ਜੀ, ਯਾਨੀ ਕਿ ਜਿਹੜੇ ਇਹਨਾਂ ਦੇ ਹਸਬੈਂਡ ਨੇ ਉਹ ਹੈ ਨਹੀਂ ਕਿ ਕੰਮ ਤੇ ਗਏ ਹੋਏ ਨੇ, ਲੱਕੜੀ ਦਾ ਕੰਮ ਕਰਦੇ ਨੇ। ਤੇ ਆਹ ਜਿਹੜਾ ਵਰਕ ਆ ਉਹਨਾਂ ਨੇ ਆਪ ਕੀਤਾ ਹੋਇਆ, ਸਾਰਾ ਸੋਫਾ ਸੈੱਟ ਆਪ ਤਿਆਰ ਕੀਤਾ ਹੋਇਆ ਘਰੇ। ਠੀਕ ਹੈ।
ਕਿਚਨ ਵੀ ਆਪ ਹੀ ਤਿਆਰ ਹੋਈ ਹੈ।
ਕਿਚਨ ਵੀ ਆਪ ਹੀ ਤਿਆਰ ਆ, ਠੀਕ ਹੈ।
ਹਾਂਜੀ, ਆਪ ਹੀ ਕੀਤੀ ਹੈ।
ਆ ਜਿਹੜਾ ਵੁਡਨ ਦਾ ਵਰਕ ਹੋਇਆ ਦੇਖ ਸਕਦੇ ਹੋ ਤੁਸੀਂ। ਬਾਕੀ ਰੇਟ ਆ ਜਿਹੜਾ ਹਨਾ ਉਹ ਮੈਂ ਤੁਹਾਨੂੰ ਦੱਸੂਗਾ, ਬਿਲਕੁਲ ਜਾਇਜ਼ ਆ। ਵਿਦ ਸੋਫਾ ਸੈੱਟ ਹੀ ਵੇਚਣਾ, ਹੋਰ ਤਾਂ ਹਨਾ ਕੋਈ ਹੈ ਨਹੀਂ। ਹਾਂ, ਸੋਫਾ ਸੈੱਟ ਵਿੱਚ ਆ।
ਨਹੀਂ,
ਚਲੋ ਕੋਈ ਨਹੀਂ, ਇਹ ਮਿਲ ਜੂਗਾ। ਰੇਟ ਜਿਹੜਾ ਮੈਂ ਬੋਲੂੰਗਾ ਹਨਾ ਉਹ ਬਿਲਕੁਲ ਜਾਇਜ਼ ਬੋਲੂੰਗਾ ਰੇਟ, ਵੀਡੀਓ ਬਣੀ ਆ, ਦੇਖੀ ਜਾਇਓ। ਠੀਕ ਹੈ ਜੀ। ਤੇ ਇਹ ਆ ਗਿਆ ਡਾਈਨਿੰਗ ਟੇਬਲ, ਇਹ ਜੀ ਵਿੱਚ ਦੇਣਾ ਨਹੀਂ, ਇਹ ਨਹੀਂ ਦੇਣਾ।
ਨਹੀਂ,
ਠੀਕ ਹੈ ਜੀ। ਚਲੋ ਬਾਕੀ ਹੋਰ ਕੋਈ ਸਮਾਨ ਨਹੀਂ, ਸੋਫਾ ਸੈੱਟ ਇਹ ਕਹਿੰਦੇ ਅਸੀਂ ਦੇ ਦਾਂਗੇ ਜਿਹਨੇ ਵੀਰ ਨੇ ਲੈਣਾ ਹੋਇਆ ਹਨਾ। ਤੇ ਇਹ ਆ ਗਿਆ ਜੀ ਬੈੱਡਰੂਮ।
ਉਹ ਬਾਬੇ ਦਾ ਰੂਮ ਹੈ ਪਰਲਾ, ਉਹ ਪਰਲੇ
ਕਿਹੜਾ ਜੀ? ਹਾਂ, ਠੀਕ ਹੈ ਜੀ, ਠੀਕ ਹੈ। ਇਹ ਬੈੱਡਰੂਮ ਆ ਗਿਆ। ਠੀਕ ਹੈ ਜੀ। ਮੈਂ ਤੁਹਾਨੂੰ ਫਰੰਟ ਦੱਸਿਆ ਸੀ ਵੀ ਹੋਈ ਆ ਇਹਦੀ। ਹੁਣ ਜਿਹੜੀ ਚੌੜਾਈ ਆ 10 ਫੁੱਟ ਦੀ ਚੌੜਾਈ ਆ, ਲੈਂਥ ਆ ਜਿਹੜੀ ਬਹੁਤ ਆ। ਠੀਕ ਹੈ, ਲੈਂਥ ਕਿਉਂਕਿ ਇਹਨਾਂ ਨੇ ਆ ਕਵਰ ਕੀਤਾ ਹੋਇਆ ਬੈੱਡਰੂਮ ਆ, ਜਿਵੇਂ ਪਰਦਾ ਲਾ ਕੇ ਹਨਾ।
ਉੱਪਰ ਪਰਛੱਤੀ
ਬੈਕ ਸਾਈਡ ਜਿਹੜਾ ਇਹਨਾਂ ਨੇ ਜਿਵੇਂ ਪੂਜਾ ਰੂਮ ਕੱਢਤਾ ਤੇ ਉੱਪਰ ਆਪਦਾ ਜਾਣੀ ਕਿ ਉਹ ਸਲੈਬ ਪਾਈ ਹੋਈ ਆ, ਵਾਧੂ ਘਾਟੂ ਸਮਾਨ ਜਿਹੜਾ ਸਟੋਰ ਕੀਤਾ ਹੋਇਆ ਉੱਥੇ। ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਪਹਿਲਾ ਬੈੱਡਰੂਮ। ਤੇ ਹੁਣ ਆਪਾਂ ਚੱਲਦੇ ਆ ਦੂਜੇ ਬੈੱਡਰੂਮ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਇਹ ਆ ਗਿਆ ਜੀ ਦੂਜਾ ਬੈੱਡਰੂਮ, ਇਹਦੀ ਸਪੇਸ ਵੱਧ ਆ, ਇਹ 12 ਬਾਈ 12 ਦਾ ਹੈਗਾ। ਆਹ ਦੇਖੋ, ਆਹ ਚੀਜ਼ ਦੇਖੋ, ਆਹ ਕਾਪਬੋਰਡ ਜਿਹੜੇ ਬਣਾਏ ਹੋਏ ਨੇ ਆਪ ਬਣਾਏ ਹੋਏ ਨੇ ਲੱਕੜੀ ਦੇ।
ਆਪ ਬਣਾਏ ਹੋਏ।
ਹਲੇ ਵੀ ਕਿੰਨੇ ਕੁ ਟਾਈਮ ਹੋ ਗਿਆ ਜੀ ਇਹਨਾਂ ਨੂੰ ਬਣਿਆ ਨੂੰ ਅੰਦਾਜ਼ਾ?
ਇਹਨੂੰ ਹੋ ਗਏ 12-13 ਸਾਲ।
12-13 ਸਾਲ ਹੋ ਗਏ ਜੀ।
ਪਰ ਰਸੋਈ ਹੁਣੀ ਬਣਾਈ ਆ 1 ਸਾਲ 18।
ਠੀਕ ਹੈ, ਠੀਕ ਆ, 12-13 ਸਾਲ ਹੋ ਗਏ ਲੱਕੜ ਲੱਗੀ ਨੂੰ, ਤੇ ਹਲੇ ਵੀ ਦੇਖ ਲਓ ਉਦਾਂ ਹੀ ਆਹ ਚੀਜ਼ ਉਵੇਂ ਹੀ ਪਈ ਹੋਈ ਆ। ਬਹੁਤ ਆ। ਆਹ ਚੌੜਾਈ ਦੇਖ ਲਓ ਕਿੰਨਾ ਚੌੜਾ ਬਣਿਆ ਹੋਇਆ, ਆਹ ਦੇਖ ਲਓ। ਠੀਕ ਹੈ, 2 ਫੁੱਟ ਦੀ ਜਿਹੜੀ ਚੌੜਾਈ, 2-2.5 ਫੁੱਟ ਦੀ ਚੌੜਾਈ ਹੈਗੀ ਆ, ਫੇਰ ਵੀ ਆਹ ਚੌੜਾਈ ਕਾਪਬੋਰਡ ਕੱਢ ਕੇ ਨਾ ਫੇਰ ਵੀ ਜਾਣੀ ਕਿ 12 ਬਾਈ 12 ਕਮਰੇ ਦੀ ਸਪੇਸ ਬਚਦੀ ਆ। ਠੀਕ ਹੈ ਜੀ। ਆਹ ਸਾਰਾ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਗਿਆ ਜੀ, ਆਹ ਕੀ ਕੱਢਤਾ ਜੀ ਇੱਧਰ ਤੁਸੀਂ?
ਇਹ ਡਰੈਸਿੰਗ ਰੂਮ ਆ। ਆਹ ਲਾਈਟ ਜਲਦੀ ਵੀਰੇ, ਵਿਚਾਲੇ ਬਟਨ।
ਵਿਚਾਲੇ, ਓਕੇ। ਇਹ ਡਰੈਸਿੰਗ ਰੂਮ ਆ ਗਿਆ। ਠੀਕ ਹੈ ਜੀ। ਬਾਕੀ ਇਹਨਾਂ ਦੀ ਮੈਨੇਜਮੈਂਟ ਜਿਵੇਂ ਕੀਤੀ ਆ ਉਦਾਂ ਵਾ, ਜਾਣੀ ਕਿ ਤੁਸੀਂ ਆਪਦੇ ਤਰੀਕੇ ਨਾਲ ਕਰ ਸਕਦੇ ਹੋ। ਜਿਹੜੀ ਸਪੇਸ ਹੈ, ਜਗ੍ਹਾ ਵਾ, ਉਹ ਦੇ ਦਿੱਤੀ ਆ ਇਹਨਾਂ ਨੇ। ਠੀਕ ਹੈ ਜੀ। ਤੇ ਆਹ ਆ ਗਿਆ ਜੀ ਬਾਥਰੂਮ ਇਹਨਾਂ ਨੇ ਇੱਕ
ਬਾਹਰ ਮੈਂ ਸੋਚ ਵੀਰੇ, ਬਾਹਰ ਪਹਿਲਾਂ ਹੀ ਸੋਚ।
ਇੱਧਰ ਜੀ। ਹਾਂ, ਇਹ ਆ ਗਿਆ ਜੀ ਰੂਮ ਦੇ ਨਾਲ ਬਾਥਰੂਮ ਅਟੈਚ ਆ, ਵਾਲ ਟਾਇਲ ਲੱਗੀ ਹੋਈ ਆ, ਸਾਫ ਸੁਥਰਾ ਬਾਥਰੂਮ। ਠੀਕ ਹੈ ਜੀ, ਸਾਰਾ ਵਧੀਆ ਵਾ। ਤੇ ਇਹ ਸੀਗੇ ਜੀ ਦੋ ਬੈੱਡਰੂਮ, ਨੀਚੇ ਡਰਾਇੰਗ ਰੂਮ ਦਿਖਾਤਾ ਮੈਂ ਤੁਹਾਨੂੰ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਿਚਨ। ਕਿਚਨ ਬਹੁਤ ਹੀ ਵਧੀਆ ਤਿਆਰ ਕੀਤੀ ਆ, ਵਾਹ ਜੀ ਵਾਹ।
ਰਸੋਈ ਹੁਣੀ ਬਣੀ ਹੈ, ਸਾਲ ਹੀ ਹੋਇਆ
ਬਾਹਰੋਂ ਤਾਂ ਐ ਲੱਗਦਾ ਸੀ ਜਿਵੇਂ ਹਨਾ ਬੜਾ ਪੁਰਾਣਾ ਹੁੰਦਾ, ਅੰਦਰ ਆ ਕੇ ਵਧੀਆ ਲੱਗਦਾ ਵੀ ਆਹ ਚੀਜ਼।
ਕਿਚਨ ਹੁਣੀ ਬਣੀ ਹੈ, ਸਾਲ ਹੋਇਆ।
ਹਾਂ, ਠੀਕ ਹੈ ਜੀ। ਸਾਲ ਕੁ ਹੋਇਆ?
ਹਾਂਜੀ, ਕਿਚਨ ਹੁਣੀ ਬਣਾਈ।
ਕਿਚਨ ਹੈ ਜਿਹੜੀ ਜੀ, ਇਹ ਕਹਿੰਦੇ 1 ਸਾਲ ਹੋਇਆ ਤਿਆਰ ਕਰਾਈ ਨੂੰ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਕਪਬੋਰਡ ਬਣੇ ਹੋਏ ਨੇ, 1 ਸਾਲ ਹੋਇਆ ਹਲੇ ਤਿਆਰ ਕਰਾਈ ਨੂੰ।
ਫਿਲਟਰ ਵਿੱਚ ਆ ਉਹਦੇ।
ਕੀ ਹੈ ਜੀ?
ਉਹ ਫਿਲਟਰ ਵਿੱਚ ਹੀ ਰੱਖਿਆ ਹੋਇਆ, ਪਤਾ ਨਹੀਂ ਲੱਗਦਾ।
ਓਕੇ, ਆ ਫਿਲਟਰ ਵਿੱਚ ਆ ਇਹ ਵੀ, ਜਾਣੀ ਕਿ ਹੁਣ ਜਿਹੜੀਆਂ ਚੀਜ਼ਾਂ ਅਟੈਚ ਆ ਉਹ ਤਾਂ ਤੁਸੀਂ ਕੱਢਣੀਆਂ ਨਹੀਂ, ਜਿਵੇਂ ਫਿਲਟਰ ਥੋੜੋ ਲਾਓਗੇ, ਜਿਵੇਂ ਸੇਲ ਕਰੋਗੇ, ਉਹ ਤਾਂ ਜਿਵੇਂ ਫਿਟਿੰਗ ਹੋਈ ਆ, ਚਲੋ ਉਹ ਤਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਤਾਂ ਖਰਾਬ ਹੀ ਆ ਵੀਰੇ, ਕਿਸੇ ਕੰਮ ਦਾ ਨਹੀਂ।
ਆਹ ਸਾਰਾ ਦੇਖ ਸਕਦੇ ਹੋ ਤੁਸੀਂ। ਤੇ ਰੇਟ ਆ ਜਿਹੜਾ ਮੈਂ ਬਿਲਕੁਲ ਜਾਇਜ਼ ਬੋਲੂੰਗਾ। ਰੋਸ਼ਨੀ ਤੇ ਵੈਂਟੀਲੇਸ਼ਨ ਵਾਸਤੇ ਬਾਹਰ ਜਿਹੜੀ ਵਿੰਡੋ ਦਿੱਤੀ ਹੋਈ ਆ, ਠੀਕ ਹੈ ਜੀ। ਆਹ ਦੇਖੋ, ਸਾਰਾ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ, ਕਿਉਂਕਿ ਬਾਈ ਜਿਹੜਾ ਆਪ ਫਰਨੀਚਰ ਦਾ ਕੰਮ ਕਰਦਾ ਵਾ, ਠੀਕ ਹੈ। ਕਿਉਂਕਿ ਹਰੇਕ ਬੰਦਾ, ਜਿਹੜਾ ਬੰਦਾ ਆਪਦਾ ਕੰਮ ਕਰਦਾ ਹੋਵੇ, ਉਹ ਆਪਦਾ ਕੰਮ ਬਹੁਤ ਹੀ ਧਿਆਨ ਨਾਲ ਕਰਦਾ ਤੇ ਵਧੀਆ ਹਨਾ ਕੁਆਲਿਟੀ ਦੀ ਚੀਜ਼ ਲਾਉਂਦਾ ਵਾ। ਆਹ ਦੇਖੋ, ਸਾਰੇ ਦਰਵਾਜ਼ੇ ਦਰਵੂਜੇ ਹੈਵੀ ਆ ਸਾਰੇ, ਠੀਕ ਹੈ ਜੀ। ਇਹ ਸੀਗਾ ਜੀ ਨੀਚੇ ਵਾਲਾ ਗਰਾਊਂਡ ਫਲੋਰ ਜਿਹੜਾ ਮੈਂ ਕੰਪਲੀਟ ਕਰ ਚੁੱਕਿਆ ਵਾਂ। ਤੇ ਜਿਹੜੇ ਵੀਰ ਹਨਾ ਜਗਰਾਉਂ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਮਕਾਨ ਲੱਭ ਰਹੇ ਨੇ, Property Lover ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਦਾ ਬੈਲ ਆਈਕਨ ਦਾ ਬਟਨ ਨਾਲ ਤੇ ਸੈੱਟ ਕਰ ਦਿਓ, ਤਾਂ ਜੋ ਆਉਣ ਵਾਲੀ ਜਿਹੜੀ ਵੀ ਵੀਡੀਓ ਮੈਂ ਪਾਉਣਾ ਉਹਦਾ ਮੈਸੇਜ ਤੁਹਾਡੇ ਕੋਲੇ ਪਹੁੰਚ ਸਕੇ, ਠੀਕ ਹੈ ਜੀ। ਤੇ ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਏਰੀਏ ਤੋਂ ਮਕਾਨ ਜਾਂ ਕੋਠੀ ਵੇਚਣਾ ਚਾਹੁੰਦੇ ਹੋ ਤਾਂ ਵੀ ਮੈਨੂੰ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਅਸੀਂ ਆ ਕੇ ਵੀਡੀਓ ਬਣਾ ਸਕਦੇ ਹਾਂ ਜਾਂ ਤੁਸੀਂ ਵੀਡੀਓ ਬਣਾ ਕੇ ਪਾ ਦਿਆ ਕਰੋ, ਤਾਂ ਵੀ ਤੁਹਾਡੀ ਐਡ ਲੱਗ ਜਿਆ ਕਰੂ। ਇਹ ਸੀਗਾ ਜੀ ਉੱਪਰ। ਉੱਪਰ ਜਿਹੜਾ ਇਹਨਾਂ ਨੇ ਬਿਲਕੁਲ ਸਿੰਪਲ ਹੀ, ਜਾਣੀ ਕਿ ਢਾਂਚਾ ਵਧੀਆ ਤਿਆਰ ਕੀਤਾ ਹੋਇਆ, ਬਿਲਡਿੰਗ ਤਿਆਰ ਆ, ਉੱਪਰ ਜਿਹੜੀਆਂ ਚਾਦਰਾਂ ਪਾਈਆਂ ਹੋਈਆਂ, ਠੀਕ ਆ। ਤੁਸੀਂ ਇਹਨੂੰ ਅੱਗੇ ਵੀ ਵਧਾ ਸਕਦੇ ਹੋ, ਆਪਦੀ ਮੁਰੰਮਤ ਕਰਾ ਸਕਦੇ ਹੋ, ਜਿਵੇਂ ਮੰਨ ਲਓ ਹਨਾ ਪਲਾਸਟਰ ਹੋਣ ਵਾਲਾ, ਇਹਨੂੰ ਪਲਾਸਟਰ ਕਰਾ ਸਕਦੇ ਹੋ, ਜਿੱਦਾਂ ਵੀ ਤੁਸੀਂ ਚਾਹੁੰਦੇ ਹੋ ਉਵੇਂ ਕਰਾ ਸਕਦੇ ਹੋ। ਇਹ ਜਿਹੜੀ ਨੀਚੋਂ ਆਉਂਦੀ ਹੈ ਨਾ ਵੈਂਟੀਲੇਸ਼ਨ, ਆਹ ਵੇਖੋ, ਸਾਰਾ ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਜਿਹੜੀ ਇਹਨਾਂ ਨੇ ਸਪੇਸ ਦਿੱਤੀ ਹੈ, ਇੱਥੇ ਤੁਸੀਂ ਆਪਦਾ ਟਾਇਲਟ ਬਾਥਰੂਮ ਵੀ ਕੱਢ ਸਕਦੇ ਹੋ, ਜਿਵੇਂ ਆਹ ਬੈੱਡਰੂਮ ਬਣਿਆ ਉਹਦੇ ਨਾਲ ਅਟੈਚ ਕਰ ਸਕਦੇ ਹੋ, ਜਿਵੇਂ ਵੀ ਹਨਾ ਬਣਿਆ ਮੈਂ ਤੁਹਾਨੂੰ ਦਿਖਾਈ ਜਾਂਦਾ। ਜਿਹਨੂੰ ਵੀ ਬਾਈ ਨੂੰ ਪਸੰਦ ਹੋਵੇ ਫੋਨ ਲਾ ਲਿਓ ਜੀ ਉੱਪਰ ਦਿੱਤੇ ਨੰਬਰ ਤੇ, ਠੀਕ ਹੈ। ਇਹ ਇੱਕ ਬੈੱਡਰੂਮ ਕੱਢਿਆ ਹੋਇਆ ਇਹਨਾਂ ਨੇ 12 ਬਾਈ 12 ਦਾ, ਉੱਪਰ ਪਰ ਚਾਦਰਾਂ ਹੀ ਆ, ਠੀਕ ਹੈ। ਉਦਾਂ ਹੀ ਇਹਨਾਂ ਨੇ ਦੇਸੀ ਤਰੀਕੇ ਨਾਲ ਜਾਣੀ ਕਿ ਤਿਆਰ ਕੀਤਾ ਹੋਇਆ। ਨੀਚੇ ਮੈਂ ਤੁਹਾਨੂੰ ਸਾਰਾ ਦਿਖਾਈ ਦਿੱਤਾ ਵਾ। ਤੇ ਇਹ ਸੀਗੀ ਜੀ ਅੱਜ ਦੀ ਆਪਣੇ ਕੋਲੇ ਵੀਡੀਓ ਜਿਹੜੀ ਮੈਂ ਤੁਹਾਨੂੰ ਜਗਰਾਉਂ ਸ਼ਹਿਰ ਤੋਂ ਦਿਖਾ ਰਿਹਾ ਵਾਂ। ਲੁਧਿਆਣਾ ਤੋਂ 35-40 ਕਿਲੋਮੀਟਰ ਦੀ ਦੂਰੀ ਤੇ ਅਤੇ ਮੋਗੇ ਤੋਂ 30-35 ਕਿਲੋਮੀਟਰ ਦੀ ਦੂਰੀ ਤੇ ਜਗਰਾਉਂ ਸ਼ਹਿਰ ਜਿਹੜਾ ਮੇਨ ਰੋਡ ਤੇ ਆਉਂਦਾ ਵਾ, ਉੱਥੋਂ ਦੀ ਇਹ ਵੀਡੀਓ ਆ। 2 ਵਿਸਵੇ 100 ਗਜ ਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਰੇਟ ਹੈ ਮਾਲਕਾਂ ਨੇ 26 ਲੱਖ ਰੁਪਈਆ ਜਿਹੜਾ ਮਾਲਕਾਂ ਨੇ ਡਿਮਾਂਡ ਕੀਤੀ ਆ, ਠੀਕ ਆ। ਵਿਦ ਸੋਫਾ ਸੈੱਟ ਤੁਹਾਨੂੰ ਵਿੱਚ ਦਿੱਤਾ ਜਾਊਗਾ, ਕਿਉਂਕਿ ਉਹ ਮਾਲਕਾਂ ਨੇ ਆਪ ਤਿਆਰ ਕੀਤਾ ਵਾ, ਉਹ ਵੀ ਤੁਹਾਨੂੰ ਵਿੱਚ ਹੀ ਦਿੱਤਾ ਜਾਣਾ। ਫਰਨੀਚਰ ਦਾ ਜਿਹੜਾ ਹੈਗਾ ਸੋਫਾ ਸੈੱਟ ਆ, ਹੋਰ ਕੋਈ ਚੀਜ਼ ਵੀ ਨਹੀਂ ਤੁਹਾਨੂੰ ਵਿੱਚ ਮਿਲਣ ਵਾਲੀ। ਗੱਡੀ ਅੰਦਰ ਲੱਗਦੀ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਇਹ ਮਕਾਨ ਨੂੰ ਖਰੀਦਣਾ ਚਾਹੁੰਦੇ ਆ, ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਵੀਡੀਓ ਚੰਗੀ ਲੱਗੀ ਅਤੇ ਲਾਈਕ ਅਤੇ ਕਮੈਂਟ ਕਰ ਦਿਓ, ਠੀਕ ਹੈ ਜੀ। ਤੇ ਇਹ ਸੀਗੀ ਜੀ ਅੱਜ ਦੀ ਆਪਣੇ ਕੋਲੇ ਵੀਡੀਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.